ਮਸ਼ਹੂਰ ਕਾਮੇਡੀਅਨ ਤੇ ਪੰਜਾਬੀ ਅਦਾਕਾਰ Jaswinder Bhalla ਇਸ ਫਾਨੀ ਸੰਸਾਰ ਨੂੰ ਅਲਵਿਦਾ ਗਏ ਨੇ। ਤਾਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਮੋਹਾਲੀ ਦੇ ਫੋਰਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ ਤੇ ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਗਏ। ਦੱਸ ਦਈਏ ਕਿ ਕੈਰੀ ਔਨ ਜੱਟਾ, ਇਸ ਨਾਲ ਹੀ ਹੋਰ ਕਈ ਪੰਜਾਬੀ ਫਿਲਮਾਂ, ਕਈ ਪੁਰਾਣੀਆਂ ਜਿਹੜੀਆਂ ਪੰਜਾਬੀ ਫਿਲਮਾਂ ਨੇ, ਉਹਨਾਂ ਨੇ ਇੱਕ ਬਖੂਬੀ ਅਦਾਕਾਰੀ ਨਿਭਾਈ ਹੈ ਤੇ ਉਹਨਾਂ ਦੀ ਕਾਮਿਕ ਟਾਈਮਿੰਗ ਦੇ ਲੋਕ ਦੀਵਾਨੇ ਸਨ, ਕਿਉਂਕਿ ਪੰਜਾਬੀ ਫਿਲਮਾਂ ਦੇ ਵਿੱਚ Jaswinder Bhalla ਜਿਸ ਫਿਲਮ ਦੇ ਵਿੱਚ ਹੁੰਦੇ ਸਨ ਤਾਂ ਸ਼ਾਇਦ ਹੀ ਕੋਈ ਅਜਿਹਾ ਪੰਜਾਬੀ ਫਿਲਮ ਜਗਤ ਦਾ ਪ੍ਰੇਮੀ ਹੋਵੇ ਜੋ ਫਿਲਮ ਵੇਖਣ ਨਾ ਜਾਂਦਾ ਹੋਵੇ, ਕਿਉਂਕਿ Jaswinder Bhalla ਉਹਨਾਂ ਦਾ ਰਸੂਖ ਤੇ ਉਹਨਾਂ ਦੀ ਕਾਮਿਕ ਟਾਈਮਿੰਗ ਲੋਕ ਉਹਨਾਂ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਸਨ। ਪਰ ਅੱਜ ਉਹ ਆਵਾਜ਼, ਅੱਜ ਉਹ ਹਾਸਾ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ। ਮੋਹਾਲੀ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ ਤੇ ਦੱਸਿਆ ਜਾ ਰਿਹਾ ਕਿ ਤੇਈ ਅਗਸਤ ਨੂੰ ਮੋਹਾਲੀ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਜਾਣਾ। ਤੇ ਇਸ ਵੇਲੇ ਪੰਜਾਬੀ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ।